ਇਹ ਤਸਵੀਰਾਂ ਇੱਕ ਬਜ਼ੁਰਗ ਦੀਆਂ ਨੇ ਜੋ ਜਾਣਾ ਚਾਹੁੰਦਾ ਹੈ ਪਾਕਿਸਤਾਨ ਦੇ ਕਰਤਾਰਪੁਰ ਸਾਹਿਬ, ਪਰ ਜਿੱਥੇ ਜਾਣ ਲਈ ਨਹੀਂ ਹੈ ਉਸਦੇ ਕੋਲ ਪਾਸਪੋਰਟ। ਜੀ ਹਾਂ, ਡੇਰਾ ਬਾਬਾ ਨਾਨਕ ਦੇ ਨਜ਼ਦੀਕੀ ਪਿੰਡ ਦੇ ਵਿੱਚ ਇੱਕ ਬਜ਼ੁਰਗ, ਜਿਸ ਦੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਉਹ ਜਾਣਾ ਚਾਹੁੰਦੇ ਨੇ ਪਾਕਿਸਤਾਨ ਦੇ ਕੀਰਤਪੁਰ ਸਾਹਿਬ ਗੁਰਦੁਆਰੇ ਮੱਥਾ ਟੇਕਣਾ ਚਾਹੁੰਦੇ, ਪਰ ਉਹਨਾਂ ਦੇ ਕੋਲ ਕੋਈ ਪਾਸਪੋਰਟ ਨਹੀਂ ਹੈ, ਜਿਸ ਕਰਕੇ ਉਹ ਨਹੀਂ ਜਾ ਸਕਦੇ। ਪਰ ਉਹ ਇਸੇ ਆਸ ਦੇ ਵਿੱਚ ਨੇ ਕਿ ਇੱਕ ਨਾ ਇੱਕ ਦਿਨ ਉਹ ਜ਼ਰੂਰ ਪਾਕਿਸਤਾਨ ਜਾ ਕੇ ਕਰਤਾਰਪੁਰ ਸਾਹਿਬ ਮੱਥਾ ਟੇਕ ਸਕਣਗੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਅਸਲ ਦੱਸ ਦਈਏ ਕਿ ਬਜ਼ੁਰਗ ਰੋਜ਼ਾਨਾ ਦੀ ਤਰ੍ਹਾਂ ਬੱਸ ਦੇ ਵਿੱਚ ਚੜ੍ਹਦਾ ਹੈ, ਉਸ ਤੋਂ ਬਾਅਦ ਗੁਰੂ ਘਰ ਜਾ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਦਾ ਹੈ, ਉਸ ਤੋਂ ਬਾਅਦ ਮੁੜ ਕੇ ਸ਼ਾਮ ਨੂੰ ਬੱਸ ਚੜ੍ਹ ਕੇ ਘਰ ਵਾਪਸ ਪਰਤਦਾ ਹੈ। ਉੱਥੇ ਹੀ ਸੰਗਤਾਂ ਜਿੱਥੇ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਲਈ ਆਉਂਦੀਆਂ ਨੇ, ਬਜ਼ੁਰਗ ਨੂੰ ਵੀ ਮੱਥਾ ਟੇਕ ਕੇ ਕੁਝ ਪੈਸੇ ਦਿੰਦੀਆਂ ਨੇ ਤੇ ਉਸ ਤੋਂ ਬਾਅਦ ਚਲੇ ਜਾਂਦੀਆਂ ਨੇ। ਤਸਵੀਰਾਂ ਇਸ ਬਜ਼ੁਰਗ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵਧੇਰੀ ਹੋਰ ਅਜਿਹੀਆਂ ਖਬਰਾਂ ਦੇ ਲਈ ਬਣੇ ਰਹੋ The Punjab Post T V ਦੇ ਨਾਲ। ਇਹ ਤਸਵੀਰਾਂ ਇੱਕ ਬਜ਼ੁਰਗ ਦੀਆਂ ਨੇ ਜੋ ਜਾਣਾ ਚਾਹੁੰਦਾ ਹੈ ਪਾਕਿਸਤਾਨ ਦੇ ਕਰਤਾਰਪੁਰ ਸਾਹਿਬ, ਪਰ ਜਿੱਥੇ ਜਾਣ ਲਈ ਨਹੀਂ ਹੈ ਉਸਦੇ ਕੋਲ ਪਾਸਪੋਰਟ। ਜੀ ਹਾਂ, ਡੇਰਾ ਬਾਬਾ ਨਾਨਕ ਦੇ ਨਜ਼ਦੀਕੀ ਪਿੰਡ ਦੇ ਵਿੱਚ ਇੱਕ ਬਜ਼ੁਰਗ, ਜਿਸ ਦੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਉਹ ਜਾਣਾ ਚਾਹੁੰਦੇ ਨੇ ਪਾਕਿਸਤਾਨ ਦੇ ਕੀਰਤਪੁਰ ਸਾਹਿਬ ਗੁਰਦੁਆਰੇ ਮੱਥਾ ਟੇਕਣਾ ਚਾਹੁੰਦੇ, ਪਰ ਉਹਨਾਂ ਦੇ ਕੋਲ ਕੋਈ ਪਾਸਪੋਰਟ ਨਹੀਂ ਹੈ, ਜਿਸ ਕਰਕੇ ਉਹ ਨਹੀਂ ਜਾ ਸਕਦੇ। ਪਰ ਉਹ ਇਸੇ ਆਸ ਦੇ ਵਿੱਚ ਨੇ ਕਿ ਇੱਕ ਨਾ ਇੱਕ ਦਿਨ ਉਹ ਜ਼ਰੂਰ ਪਾਕਿਸਤਾਨ ਜਾ ਕੇ ਕਰਤਾਰਪੁਰ ਸਾਹਿਬ ਮੱਥਾ ਟੇਕ ਸਕਣਗੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਅਸਲ ਦੱਸ ਦਈਏ ਕਿ ਬਜ਼ੁਰਗ ਰੋਜ਼ਾਨਾ ਦੀ ਤਰ੍ਹਾਂ ਬੱਸ ਦੇ ਵਿੱਚ ਚੜ੍ਹਦਾ ਹੈ, ਉਸ ਤੋਂ ਬਾਅਦ ਗੁਰੂ ਘਰ ਜਾ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਦਾ ਹੈ, ਉਸ ਤੋਂ ਬਾਅਦ ਮੁੜ ਕੇ ਸ਼ਾਮ ਨੂੰ ਬੱਸ ਚੜ੍ਹ ਕੇ ਘਰ ਵਾਪਸ ਪਰਤਦਾ ਹੈ। ਉੱਥੇ ਹੀ ਸੰਗਤਾਂ ਜਿੱਥੇ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਲਈ ਆਉਂਦੀਆਂ ਨੇ, ਬਜ਼ੁਰਗ ਨੂੰ ਵੀ ਮੱਥਾ ਟੇਕ ਕੇ ਕੁਝ ਪੈਸੇ ਦਿੰਦੀਆਂ ਨੇ ਤੇ ਉਸ ਤੋਂ ਬਾਅਦ ਚਲੇ ਜਾਂਦੀਆਂ ਨੇ। ਤਸਵੀਰਾਂ ਇਸ ਬਜ਼ੁਰਗ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵਧੇਰੀ ਹੋਰ ਅਜਿਹੀਆਂ ਖਬਰਾਂ ਦੇ ਲਈ ਬਣੇ ਰਹੋ The Punjab Post T V ਦੇ ਨਾਲ। ਇਹ ਤਸਵੀਰਾਂ ਇੱਕ ਬਜ਼ੁਰਗ ਦੀਆਂ ਨੇ ਜੋ ਜਾਣਾ ਚਾਹੁੰਦਾ ਹੈ ਪਾਕਿਸਤਾਨ ਦੇ ਕਰਤਾਰਪੁਰ ਸਾਹਿਬ, ਪਰ ਜਿੱਥੇ ਜਾਣ ਲਈ ਨਹੀਂ ਹੈ ਉਸਦੇ ਕੋਲ ਪਾਸਪੋਰਟ। ਜੀ ਹਾਂ, ਡੇਰਾ ਬਾਬਾ ਨਾਨਕ ਦੇ ਨਜ਼ਦੀਕੀ ਪਿੰਡ ਦੇ ਵਿੱਚ ਇੱਕ ਬਜ਼ੁਰਗ, ਜਿਸ ਦੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਉਹ ਜਾਣਾ ਚਾਹੁੰਦੇ ਨੇ ਪਾਕਿਸਤਾਨ ਦੇ ਕੀਰਤਪੁਰ ਸਾਹਿਬ ਗੁਰਦੁਆਰੇ ਮੱਥਾ ਟੇਕਣਾ ਚਾਹੁੰਦੇ, ਪਰ ਉਹਨਾਂ ਦੇ ਕੋਲ ਕੋਈ ਪਾਸਪੋਰਟ ਨਹੀਂ ਹੈ, ਜਿਸ ਕਰਕੇ ਉਹ ਨਹੀਂ ਜਾ ਸਕਦੇ। ਪਰ ਉਹ ਇਸੇ ਆਸ ਦੇ ਵਿੱਚ ਨੇ ਕਿ ਇੱਕ ਨਾ ਇੱਕ ਦਿਨ ਉਹ ਜ਼ਰੂਰ ਪਾਕਿਸਤਾਨ ਜਾ ਕੇ ਕਰਤਾਰਪੁਰ ਸਾਹਿਬ ਮੱਥਾ ਟੇਕ ਸਕਣਗੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਅਸਲ ਦੱਸ ਦਈਏ ਕਿ ਬਜ਼ੁਰਗ ਰੋਜ਼ਾਨਾ ਦੀ ਤਰ੍ਹਾਂ ਬੱਸ ਦੇ ਵਿੱਚ ਚੜ੍ਹਦਾ ਹੈ, ਉਸ ਤੋਂ ਬਾਅਦ ਗੁਰੂ ਘਰ ਜਾ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਦਾ ਹੈ, ਉਸ ਤੋਂ ਬਾਅਦ ਮੁੜ ਕੇ ਸ਼ਾਮ ਨੂੰ ਬੱਸ ਚੜ੍ਹ ਕੇ ਘਰ ਵਾਪਸ ਪਰਤਦਾ ਹੈ। ਉੱਥੇ ਹੀ ਸੰਗਤਾਂ ਜਿੱਥੇ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਲਈ ਆਉਂਦੀਆਂ ਨੇ, ਬਜ਼ੁਰਗ ਨੂੰ ਵੀ ਮੱਥਾ ਟੇਕ ਕੇ ਕੁਝ ਪੈਸੇ ਦਿੰਦੀਆਂ ਨੇ ਤੇ ਉਸ ਤੋਂ ਬਾਅਦ ਚਲੇ ਜਾਂਦੀਆਂ ਨੇ। ਤਸਵੀਰਾਂ ਇਸ ਬਜ਼ੁਰਗ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵਧੇਰੀ ਹੋਰ ਅਜਿਹੀਆਂ ਖਬਰਾਂ ਦੇ ਲਈ ਬਣੇ ਰਹੋ The Punjab Post T V ਦੇ ਨਾਲ।
ਇਹ ਤਸਵੀਰਾਂ ਇੱਕ ਬਜ਼ੁਰਗ ਦੀਆਂ ਨੇ ਜੋ ਜਾਣਾ ਚਾਹੁੰਦਾ ਹੈ ਪਾਕਿਸਤਾਨ ਦੇ ਕਰਤਾਰਪੁਰ ਸਾਹਿਬ, ਪਰ ਜਿੱਥੇ ਜਾਣ ਲਈ ਨਹੀਂ ਹੈ ਉਸਦੇ ਕੋਲ ਪਾਸਪੋਰਟ। ਜੀ ਹਾਂ, ਡੇਰਾ ਬਾਬਾ ਨਾਨਕ ਦੇ ਨਜ਼ਦੀਕੀ ਪਿੰਡ ਦੇ ਵਿੱਚ ਇੱਕ ਬਜ਼ੁਰਗ, ਜਿਸ ਦੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਉਹ ਜਾਣਾ ਚਾਹੁੰਦੇ ਨੇ ਪਾਕਿਸਤਾਨ ਦੇ ਕੀਰਤਪੁਰ ਸਾਹਿਬ ਗੁਰਦੁਆਰੇ ਮੱਥਾ ਟੇਕਣਾ ਚਾਹੁੰਦੇ, ਪਰ ਉਹਨਾਂ ਦੇ ਕੋਲ ਕੋਈ ਪਾਸਪੋਰਟ ਨਹੀਂ ਹੈ, ਜਿਸ ਕਰਕੇ ਉਹ ਨਹੀਂ ਜਾ ਸਕਦੇ। ਪਰ ਉਹ ਇਸੇ ਆਸ ਦੇ ਵਿੱਚ ਨੇ ਕਿ ਇੱਕ ਨਾ ਇੱਕ ਦਿਨ ਉਹ ਜ਼ਰੂਰ ਪਾਕਿਸਤਾਨ ਜਾ ਕੇ ਕਰਤਾਰਪੁਰ ਸਾਹਿਬ ਮੱਥਾ ਟੇਕ ਸਕਣਗੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਅਸਲ ਦੱਸ ਦਈਏ ਕਿ ਬਜ਼ੁਰਗ ਰੋਜ਼ਾਨਾ ਦੀ ਤਰ੍ਹਾਂ ਬੱਸ ਦੇ ਵਿੱਚ ਚੜ੍ਹਦਾ ਹੈ, ਉਸ ਤੋਂ ਬਾਅਦ ਗੁਰੂ ਘਰ ਜਾ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਦਾ ਹੈ, ਉਸ ਤੋਂ ਬਾਅਦ ਮੁੜ ਕੇ ਸ਼ਾਮ ਨੂੰ ਬੱਸ ਚੜ੍ਹ ਕੇ ਘਰ ਵਾਪਸ ਪਰਤਦਾ ਹੈ। ਉੱਥੇ ਹੀ ਸੰਗਤਾਂ ਜਿੱਥੇ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਲਈ ਆਉਂਦੀਆਂ ਨੇ, ਬਜ਼ੁਰਗ ਨੂੰ ਵੀ ਮੱਥਾ ਟੇਕ ਕੇ ਕੁਝ ਪੈਸੇ ਦਿੰਦੀਆਂ ਨੇ ਤੇ ਉਸ ਤੋਂ ਬਾਅਦ ਚਲੇ ਜਾਂਦੀਆਂ ਨੇ। ਤਸਵੀਰਾਂ ਇਸ ਬਜ਼ੁਰਗ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵਧੇਰੀ ਹੋਰ ਅਜਿਹੀਆਂ ਖਬਰਾਂ ਦੇ ਲਈ ਬਣੇ ਰਹੋ The Punjab Post Tv ਦੇ ਨਾਲ।